ਇੱਕ ਲੱਤ ਤੇ ਹੋ ਹੋ ਲੋਕ ਭੰਗੜਾ ਪਾਉਂਦੇ ਆ। ਆਓ ਜਸ਼ਨ ਨੇ ਰੇਡ ਪਾ ਦਿੱਤੀ ਹੈ। ਚਾਰ ਨੇ ਚਾਰੇ ਤਿਆਰ ਬਰ ਤਿਆਰ ਨੇ। ਆਓ ਪੈਂਦੀ ਰੇਡ, ਗੱਲ ਉਧਰ ਵੀ ਮੁਸ਼ਕਲ, ਗੱਲ ਉਧਰ ਵੀ ਮੁਸ਼ਕਲ। ਆਹ ਦੋ ਗੱਭਰੂਆਂ ਦੇ ਦਰਮਿਆਨ ਜੱਫੇ ਤੇ ਜੱਫਾ, ਠਾ ਜੱਫਾ।
ਠਾ ਜੱਫਾ ਆ 51,000 ਵਾਲਾ ਪਹਿਲਾ ਲੱਗ ਗਿਆ ਫਤਿਹਗੜ੍ਹ ਵਾਲਿਓ। ਗੋਖੇ ਟਵਾਲ ਨੂੰ ਮਾਣ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਵੇਖਣਾ ਵੀ ਇਸ ਵੇਲੇ ਦੀਪ ਦਬੁਰਜੀ ਦੀਪ
ਦਬੁਰਜੀ ਵਾਲਾ। ਆਓ ਕਹਿੰਦੇ ਦੀਪ ਕਬੱਡੀ ਪਾਉਣ ਦੇ ਲਈ ਵਾਧਾ ਹੈ। ਦਬੁਰਜੀ ਵਾਲਾ ਕਬੱਡੀ ਪਾ ਰਿਹਾ। ਆਓ ਚਾਰਾਂ ਦੇ ਵਿੱਚੋਂ ਕਿਸ ਗੱਭਰੂ ਨਾਲ ਮੁਕਾਬਲਾ? ਸੁਰਖਪੁਰੀਆ, ਸੁਰਖਪੁਰੀਆ, ਸੁਰਖਪੁਰੀਆ। ਆਓ ਦੋ ਬੱਬਰ ਸ਼ੇਰ ਉਧਰ ਕਹਿੰਦੇ, ਆਓ ਕਹਿੰਦੇ ਕਮਾਲ ਹੀ ਕਰ ਦਿੱਤੀ ਹੈ। ਜੱਫੇ ਤੇ ਜੱਫਾ ਲੱਗ ਰਿਹਾ।
ਮੈਚ ਚੋਟੀ ਦਾ। ਆਓ ਆ ਗਿਆ ਜਸ਼ਨ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਆਲਮਗੀਰੀਆ ਖੰਨੇ ਵਾਲੇ ਰੂਪਲ ਦਾ ਯਾਰ ਹੈ। ਇਹ ਭਲਵਾਨੀ ਕਰਦਾ ਕਰਦਾ ਕਬੱਡੀ ਦੇ ਵਿੱਚ ਆਇਆ ਹੈ। ਕਹਿੰਦਾ ਮੈਂ ਕਮੈਂਟਰੀ ਸੁਣ ਕੇ ਕਬੱਡੀ ਦੇ ਵਿੱਚ ਆਇਆ। ਔਲਖ ਵਾਲਾ ਦੂਜਾ ਲਾ ਗਿਆ 51,000 ਦਾ। ਮਨੀ ਆਸਟ੍ਰੇਲੀਆ, ਅਰਸ਼ ਆਸਟ੍ਰੇਲੀਆ, ਯਾਦਾ ਫੌਜੀ ਕਹਿੰਦੇ ਵੀ 51,000 ਦੇਵਾਂਗੇ ਦੋ ਜੱਫਿਆਂ ਦਾ, ਤਿੰਨਾਂ ਦਾ। ਦੋ ਹੋ ਗਏ ਮੇਰੇ ਵੀਰੋ, ਦੋ ਹੋ ਗਏ।
ਉਧਰ ਸੁਣਿਓ ਹੈ ਵੀ ਪਿੰਦਰ,
ਓਏ ਬਰਨਾਲੇ ਵਾਲਿਓ ਕੀ ਹਾਲ ਚਾਲ ਹੈ?
ਤਿੰਨ ਜੱਫੇ ਜੱਟਪੁਰੇ ਵਾਲਾ ਮਾਨ, ਇਹ ਯਾਦਾ ਫੌਜੀਆਂ ਦੇ ਵੀ 11,000 ਦੇ ਹੋਣਗੇ। ਘਾਂਗੇ ਵਾਲੇ ਗੁਰਵਿੰਦਰ ਦੇ ਤਿੰਨ ਜੱਫੇ, ਜੱਟਪੁਰੇ ਵਾਲਾ ਮਾਨ, ਇਹ ਯਾਦਾ ਫੌਜੀਆਂ ਦੇ ਵੀ 11,000 ਦੇ। ਔਰ ਰਵੀ ਦੀ ਰੇਡ, ਬਰਸਾਲਪੁਰੀਏ ਚਾਰ, ਨਾਰੇ ਤਿਆਰ ਬਰ ਤਿਆਰ। ਆਓ ਕਹਿੰਦੇ ਅਰਸ਼ ਦਾ ਮੁਕਾਬਲਾ, ਆਓ ਅਰਸ਼ ਤੇ ਰਵੀ, ਅਰਸ਼ ਤੇ ਰਵੀ, ਟੱਕਰ ਸਿਰੇ ਦੀ, ਇੱਥੇ ਰੱਖ।
ਵਾਹ ਵਾਹ ਸੋਹਣੀ ਕੇ ਬੋਲੇ ਸੋ ਨਿਹਾਲ। ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ ਹੋ ਗਈ ਮੇਰੇ ਮਿੱਤਰੋ।
ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਇਧਰ ਕਾਂਗੇ ਵਾਲਾ, ਕਾਂਗੇ ਵਾਲਾ ਵੀ ਹੋਣ ਲੱਗਿਆ। ਅੰਬਾ ਤੇ ਗੁਰਵਿੰਦਰ, ਅੰਬਾ ਤੇ ਗੁਰਵਿੰਦਰ, ਅੰਬਾ ਤੇ ਗੁਰਵਿੰਦਰ, ਅੰਬਾ ਤੇ ਗੁਰਵਿੰਦਰ। ਉਹ ਬਰਨਾਲੇ ਵਾਲਿਓ ਕਿਵੇਂ ਆ?
ਇਹ ਬਹੁਤ ਲੰਬੇ ਸਮੇਂ ਬਾਅਦ ਚੀਕ ਵੱਜੀ ਹੈ। 11-21 ਇਕੱਠੇ ਹੀ ਹੋ ਗਏ ਸੀਗੇ, ਪਰ ਸਾਹਮਣੇ ਦਬੁਰਜੀ ਵਾਲਾ ਮੈਨੂੰ ਲੱਗਦਾ ਫੜਿਆ ਗਿਆ। ਦਬੁਰਜੀ ਵਾਲਾ ਮੇਰੇ ਵੀਰੋ ਫੜਿਆ ਗਿਆ। ਇਸ ਵੇਲੇ ਜੱਫਾ ਕਿਹਨੇ ਲਾਇਆ? ਇਹ ਯੋਧਾ ਹੈ ਸੁਰਖਪੁਰੀਆ, ਇਹ ਯੋਧੇ ਦਬੁਰਜੀ ਵਾਲਾ, ਦਬੁਰਜੀ ਵਾਲਾ ਦੀਪ ਫੇਰ ਆ ਗਿਆ ਮੇਰੇ ਵੀਰੋ। ਆਹ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਯੋਧਾ ਕਹਿੰਦਾ ਮੈਨੂੰ ਛੱਡੋ, ਮੈਂ ਦੋ ਹੱਥ ਕਰਕੇ ਦੇਖਦਾ, ਲੱਗੂ ਜੱਫਾ ਕਿ ਨਹੀਂ ਲੱਗੂ ਜੱਫਾ।
ਸੁਰਖਪੁਰੀਆ।
ਸੁਰਖਪੁਰੀਆ, ਸੁਰਖਪੁਰੀਆ, ਸੁਰਖਪੁਰੀਆ। ਉਹ ਫਤਿਹਗੜ੍ਹ ਵਾਲਿਓ ਕੀ ਹਾਲ ਚਾਲ ਆ? ਸਵਾਦ ਵੱਖਰਾ ਹੈ, ਨਿਆਰਾ ਵੱਖਰਾ ਹੈ, ਇਹ ਖੇਡ ਕਬੱਡੀ ਹੈ।